ਤਾਂ ਇਸ ਵਕਤ ਅਸੀਂ Spring Dale ਸਕੂਲ ਦੇ ਵਿੱਚ ਮੌਜੂਦ ਹਾਂ, ਜਿੱਥੇ ਭਾਰਤੀ ਹਾਕੀ ਟੀਮ ਜਿਹੜੀ ਹੈ ਪਹੁੰਚ ਰਹੀ ਹੈ ਤੇ ਉਹਨਾਂ ਦਾ ਸ਼ਾਨਦਾਰ
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ LLP ਦਾ CEO ਹਾਂ ਤੇ ਅਸੀਂ ਇਨਵੈਸਟ punjab ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ punjab ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ GMDIC ਦੇ ਕੋਲੋਂ ਹੋਈ ਔਰ ਅਸੀਂ ਆਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ punjab 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। Punjab ਸਰਕਾਰ ਦੇ ਇਨਵੈਸਟ punjab ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ 74,447 ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ। ਇੰਨਾ ਹੀ ਨਹੀਂ, punjab ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਸਵਾਗਤ ਕੀਤਾ ਜਾ ਰਿਹਾ ਹੈ। ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਭਾਰਤੀ ਹਾਕੀ ਟੀਮ ਜਿਹੜੀ ਹੈ ਪਹੁੰਚ ਚੁੱਕੀ ਹੈ ਓਲੰਪਿਕਸ ਦੇ ਵਿੱਚ। ਪੈਰਿਸ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਣ ਵਾਲੀ ਭਾਰਤੀ ਹਾਕੀ ਟੀਮ ਤੇ ਹਾਲ ਹੀ ਦੇ ਵਿੱਚ ਏਸ਼ੀਅਨ ਚੈਂਪੀਅਨ ਬਣਨ ਵਾਲੀ ਭਾਰਤੀ ਹਾਕੀ ਟੀਮ ਦਾ ਅੱਜ Spring Dale ਸਕੂਲ ਦੇ ਵਿੱਚ ਸ਼ਾਨਦਾਰ ਸਵਾਗਤ ਜਿਹੜਾ ਹੈ ਉਹ ਸਕੂਲ ਸਟਾਫ ਦੇ ਵੱਲੋਂ ਕੀਤਾ ਜਾਏਗਾ। ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਅੰਮ੍ਰਿਤਸਰ ਦੇ Spring Dale ਸਕੂਲ ਦੀਆਂ, ਜਿੱਥੇ ਸਭ ਤੋਂ ਪਹਿਲਾਂ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨ ਜਿਹੜੇ ਨੇ ਉਹ ਪਹੁੰਚੇ ਨੇ, ਸਰਪੰਚ ਸਾਹਿਬ ਤੇ ਤਮਾਮ ਜਿਹੜੇ ਹਾਕੀ ਦੇ ਪਲੇਅਰ ਨੇ, ਜਿਹੜੇ ਐਸਪੀ ਜੁਗਰਾਜ ਸਿੰਘ ਜਿਹੜੇ ਨੇ ਉਹਨਾਂ ਨੂੰ ਮਿਲਦੇ ਹੋਏ ਹੋਰ ਵੀ ਖਿਡਾਰੀ ਜਿਹੜੇ ਨੇ ਤੇ ਬਾਕੀ ਸਟਾਫ ਇੱਥੇ ਪਹੁੰਚਿਆ ਹੈ, ਤਾਂ ਉਹਨਾਂ ਦਾ ਸਨਮਾਨ ਕੀਤਾ ਜਾਏਗਾ। ਪੈਰਿਸ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਣ ਵਾਲੀ ਭਾਰਤੀ ਹਾਕੀ ਟੀਮ, ਮਨਪ੍ਰੀਤ ਸਿੰਘ ਜਿਹੜੇ ਸਾਬਕਾ ਕਪਤਾਨ ਨੇ ਤੇ ਇੱਥੇ ਮੌਜੂਦਾ ਕਪਤਾਨ ਹਰਮਨ ਪ੍ਰੀਤ ਸਿੰਘ ਜਿਹੜੇ ਸਰਪੰਚ ਨੇ, ਤਾਂ ਤਮਾਮ ਇਸ ਜਗ੍ਹਾ ਦੇ ਉੱਤੇ ਭਾਰਤੀ ਹਾਕੀ ਟੀਮ ਦੇ ਖਿਡਾਰੀਆਂ ਦਾ ਸਨਮਾਨ ਕੀਤਾ ਜਾ ਰਿਹਾ। Spring Dale ਸਕੂਲ ਜਿਹੜੀ ਹੈ ਉਸ ਦੀ ਮੈਨੇਜਮੈਂਟ ਵੱਲੋਂ ਭਾਰਤੀ ਹਾਕੀ ਟੀਮ ਦੇ ਜਿਹੜੇ ਸਾਬਕਾ ਖਿਡਾਰੀ ਨੇ, ਜਿਨ੍ਹਾਂ 'ਚ ਐਸਪੀ ਜੁਗਰਾਜ ਸਿੰਘ, ਡੀਸੀਪੀ ਸਾਬਕਾ ਪਵਾਰ ਸਾਹਿਬ, ਇਹਨਾਂ ਤੋਂ ਇਲਾਵਾ ਜਿਹੜੇ ਬਲਵਿੰਦਰ ਸ਼ੰਮੀ ਜੀ, ਜਿਹੜੇ ਸਾਬਕਾ ਓਲੰਪੀਅਨ ਨੇ, ਤਾਂ ਤਮਾਮ ਜਿਹੜੇ ਅਧਿਕਾਰੀ ਨੇ ਇਹਨਾਂ ਦਾ ਇੱਥੇ ਤੁਸੀਂ ਦੇਖ ਸਕਦੇ ਹੋ। ਟੋਕੀਓ ਓਲੰਪਿਕਸ ਦੇ ਵਿੱਚ ਵੀ ਜਦੋਂ ਭਾਰਤੀ ਟੀਮ ਨੇ ਬ੍ਰੌਂਜ਼ ਮੈਡਲ ਜਿੱਤਿਆ ਸੀ ਤਾਂ ਉਸ ਵੇਲੇ ਵੀ ਬਹੁਤ ਸਾਰੇ ਜਿਹੜੇ ਖਿਡਾਰੀ ਇਸੇ ਤਰ੍ਹਾਂ ਹੀ ਪਹੁੰਚੇ ਸੀ, ਤਾਂ Spring Dale ਸਕੂਲ ਦੇ ਉਹਨਾਂ ਦਾ ਸਵਾਗਤ ਕੀਤਾ ਗਿਆ ਸੀ। ਤਾਂ ਅੱਜ ਉਹੀ ਖਿਡਾਰੀ ਜਿਹੜੇ ਨੇ ਇੱਥੇ ਅੱਜ ਪੈਰਿਸ ਓਲੰਪਿਕਸ ਦੇ ਵਿੱਚ ਜਿੱਤ ਕੇ ਬ੍ਰੌਂਜ਼ ਮੈਡਲ ਜਿਹੜਾ ਜਿੱਤਿਆ ਇਹਨਾਂ ਨੇ, ਉਸ ਤੋਂ ਬਾਅਦ ਏਸ਼ੀਅਨ ਚੈਂਪੀਅਨਸ਼ਿਪ ਜਿਹੜੀ ਜਿੱਤੀ ਹੈ, ਉਸ ਤੋਂ ਸ਼ਾਨਦਾਰ ਪਰਫਾਰਮੈਂਸ ਜਿਹੜੀ ਕਰਕੇ ਪਹੁੰਚੇ ਨੇ ਪਲੇਅਰ, ਉਹਨਾਂ ਦਾ ਸ਼ਾਨਦਾਰ ਨਿੱਘਾ ਸਵਾਗਤ, ਕਿਉਂਕਿ ਹਾਕੀ ਜਿਹੜੇ ਪ੍ਰੇਮੀ ਨੇ, ਖੇਡ ਪ੍ਰੇਮੀ ਨੇ, ਉਹਨਾਂ ਦੇ ਮਨਾਂ ਦੇ ਵਿੱਚ ਇੱਕ ਪੂਰੇ ਉਹਨਾਂ ਦੀ ਖੁਸ਼ੀ ਦਾ, ਉਹਨਾਂ ਦੀ ਜਿੱਤ ਦੇ ਨਾਲ ਜਿੱਥੇ ਦੇਸ਼ ਦੇ ਵਿੱਚ ਖੁਸ਼ੀ ਦੀ ਲਹਿਰ ਸੀ, ਸਾਰੇ ਦੇਸ਼ ਵਾਸੀਆਂ ਦਾ ਜਿਹੜਾ ਸਿਰ ਜਿਹੜਾ ਸੀ ਉਹ ਫਖਰ ਦੇ ਨਾਲ ਉੱਚਾ ਕੀਤਾ। ਤੇ ਅੱਜ Spring Dale ਸਕੂਲ ਦੇ ਵਿੱਚ ਜਿਹੜੇ ਨੇ ਇਹ ਸਾਰੇ ਪਲੇਅਰ ਇੱਥੇ ਪਹੁੰਚੇ ਨੇ। ਤਾਂ ਤਮਾਮ ਪਲੇਅਰ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਬਲਵਿੰਦਰ ਸ਼ਮੀ ਸਰਪੰਚ ਸਾਹਿਬ ਇੱਥੇ ਦੇਖ ਸਕਦੇ ਹੋ, ਹਰਮਨ ਜੀ ਇੱਥੇ, ਐਸਬੀ ਜੁਗਰਾਜ ਸਿੰਘ ਜਿਹੜੇ ਨੇ ਨਾਲ ਤਸਵੀਰਾਂ ਦੇ ਵਿੱਚ ਇਸ ਜਗ੍ਹਾ ਤੇ ਦੇਖ ਸਕਦੇ ਹੋ। ਤਾਂ ਤਮਾਮ ਜਿਹੜੇ ਸਰਪੰਚ ਸਾਹਿਬ ਜਿਹੜੇ ਤਮਾਮ ਕਿਵੇਂ ਦਾ ਲੱਗ ਰਿਹਾ ਸਰਪੰਚ ਸਾਹਿਬ? ਤਾਂ ਇੱਥੇ ਜਿਹੜੇ ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਇਸ ਜਗ੍ਹਾ ਦੇ ਵਿੱਚ ਇਹ Spring Dale ਸਕੂਲ ਦੀਆਂ ਜਿਹੜੀਆਂ ਤਸਵੀਰਾਂ ਨੇ, ਹਾਕੀ ਦੇ ਖਿਡਾਰੀ ਜਿਹੜੇ ਨੇ ਅੱਜ ਇੱਥੇ ਪਹੁੰਚੇ ਨੇ, ਤਾਂ ਇੱਥੇ ਇਹਨਾਂ ਨੂੰ ਬਕਾਇਦਾ ਸਨਮਾਨਿਤ ਕੀਤਾ ਜਾਏਗਾ। ਤਮਾਮ ਜਿਹੜੇ ਹਾਕੀ ਦੇ ਪਲੇਅਰ ਨੇ ਇੱਥੇ ਤੇ ਉਹਨਾਂ ਦੀ ਸਵਾਗਤ ਕੀਤਾ ਜਾ ਰਿਹਾ ਹੈ। ਸਵਾਗਤ ਦੀ ਖੁਸ਼ੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਜਿਹੜੇ ਤਮਾਮ ਪਲੇਅਰ ਜਿਹੜੇ ਨੇ ਇੱਥੇ ਪਹੁੰਚੇ ਨੇ। ਤਾਂ ਇਸ ਜਗ੍ਹਾ ਦੇ ਉੱਤੇ Spring Dale ਸਕੂਲ ਦੀਆਂ ਜਿਹੜੀਆਂ ਤਸਵੀਰਾਂ ਨੇ ਜਿੱਥੇ ਦੇਖ ਸਕਦੇ ਹੋ। ਤਾਂ ਇਹ ਜੀ ਤਾਂ ਜੁਗਰਾਜ ਸਿੰਘ ਇੱਥੇ ਭਾਰਤੀ ਹਾਕੀ ਟੀਮ ਦੇ ਪਲੇਅਰਾਂ ਦੇ ਨਾਲ। ਤਾਂ ਜੁਗਰਾਜ ਜੀ ਕਿਵੇਂ, ਤਾਂ ਇਸ ਜਗ੍ਹਾ ਦੇ ਸਾਬਕਾ ਹਾਕੀ ਜਿਹੜੇ ਕਪਤਾਨ ਨੇ ਮਨਪ੍ਰੀਤ ਸਿੰਘ, ਹਰਮਨ ਜਿਹੜੇ ਨੇ ਇੱਥੇ, ਤੇ ਤਮਾਮ ਜਿਹੜੇ ਨੇ ਜੁਗਰਾਜ ਸਿੰਘ, ਸ਼ਮਸ਼ੇਰ ਸਿੰਘ, ਤਮਾਮ ਜਿਹੜੇ ਪਲੇਅਰ ਨੇ, ਬਲਵਿੰਦਰ ਸ਼ੰਮੀ ਓਲੰਪੀਅਨ ਜਿਹੜੇ ਨੇ ਉਹ ਵੀ ਸਾਬਕਾ ਓਲੰਪੀਅਨ ਇੱਥੇ ਨੇ। ਤਾਂ ਇੱਥੇ ਤਮਾਮ ਜਿਹੜੇ ਖਿਡਾਰੀ ਪਹੁੰਚੇ ਨੇ ਇੱਕ ਬੱਸ ਦੇ ਵਿੱਚ। ਪਿਛਲੇ ਸਾਲ ਪੈਰਿਸ ਓਲੰਪਿਕ ਦੇ ਵਿੱਚ, ਪੈਰਿਸ ਓਲੰਪਿਕ 'ਚ ਬ੍ਰੌਂਜ਼ ਮੈਡਲ ਜਿੱਤਿਆ। ਇਸੇ ਤਰ੍ਹਾਂ ਹੀ ਇਹੋ ਟੀਮ ਨੇ ਜਿਹੜਾ ਇਸ ਤੋਂ ਪਹਿਲਾਂ ਟੋਕੀਓ ਦੇ ਵਿੱਚ ਬ੍ਰੌਂਜ਼ ਮੈਡਲ ਜਿਹੜਾ ਜਿੱਤਿਆ ਸੀ, ਤਾਂ ਉਦੋਂ ਵੀ ਇਸੇ ਸਕੂਲ ਦੇ ਵਿੱਚ ਸ਼ਾਨਦਾਰ ਸਵਾਗਤ ਪਲੇਅਰ ਸਾਹਿਬਾਨ ਦਾ ਕੀਤਾ ਗਿਆ ਸੀ। ਤਾਂ ਹੁਣ ਸਕੂਲ ਦੇ ਵਿੱਚ ਅੰਦਰ ਪਹੁੰਚ ਰਹੇ ਨੇ, ਇੱਥੇ ਜਿਹੜੇ ਪਲੇਅਰ ਸਾਹਿਬਾਨ ਦਾ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਇਸ ਜਗ੍ਹਾ ਦੇ ਉੱਤੇ ਜਿਹੜੇ ਪਲੇਅਰ ਦੇ ਸਾਰੇ ਜਿਹੜੇ ਇੱਥੇ ਪਹੁੰਚੇ ਨੇ, ਭਾਰਤੀ ਹਾਕੀ ਟੀਮ ਨੂੰ ਸ਼ਾਨਦਾਰ ਇੱਥੇ ਸਵਾਗਤ ਕੀਤਾ ਜਾ ਰਿਹਾ। ਸਕੂਲ ਮੈਨੇਜਮੈਂਟ ਵੱਲੋਂ ਇੱਥੇ ਉਹਨਾਂ ਦੀ ਜਿਹੜਾ ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਇੱਥੇ ਸਕੂਲ ਮੈਨੇਜਮੈਂਟ ਵੱਲੋਂ ਸ਼ਾਨਦਾਰ ਪ੍ਰਬੰਧ ਜਿਹੜਾ ਹੈ ਇੱਥੇ ਕੀਤਾ ਗਿਆ ਹੈ। ਤਾਂ ਇਸ ਜਗ੍ਹਾ ਦੇ ਉੱਤੇ ਇਹ ਸਿੱਧੀਆਂ ਤਸਵੀਰਾਂ ਨੇ ਅੰਮ੍ਰਿਤਸਰ ਦੇ ਸਕੂਲ Spring Dale ਸਕੂਲ ਦੀਆਂ, ਜਿੱਥੇ ਅੱਜ ਇਹ ਸਾਰੇ ਪਲੇਅਰ ਜਿਹੜੇ ਨੇ ਪਹੁੰਚੇ ਹੋਏ ਨੇ। ਕਪਤਾਨ ਸਾਹਿਬ ਇਸ ਜਗ੍ਹਾ ਦੇ ਉੱਤੇ, ਹਰਮਨ ਜੀ, ਯੁਗਰਾਜ ਜੀ, ਤਾਂ ਇਸ ਜਗ੍ਹਾ ਦੇ ਉੱਤੇ, ਤਾਂ ਇਸ ਜਗ੍ਹਾ ਅੰਦਰ ਜਾ ਕੇ ਉਹਨਾਂ ਦਾ ਸਵਾਗਤ ਜਿਹੜਾ ਹੈ ਕੀਤਾ ਜਾਏਗਾ। ਤਾਂ ਤਮਾਮ ਇਸ ਜਗ੍ਹਾ ਦੇ ਉੱਤੇ ਰਾਸ਼ਟਰਪਤੀ ਜਿਹੜੇ ਨੇ ਦਾਖਲ ਹੋ ਰਹੇ ਨੇ। ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ ਉਹਨਾਂ ਦਾ ਸਵਾਗਤ ਕਰਨ ਦੇ ਲਈ ਸਟੇਜ ਦੇ ਉੱਤੇ ਜਿਹੜੇ ਨੇ ਹਾਕੀ ਖਿਡਾਰੀ ਪਹੁੰਚ ਰਹੇ ਨੇ, ਇੱਥੇ ਉਹਨਾਂ ਦਾ ਸਵਾਗਤ ਜਿਹੜਾ ਹੈ ਉਹ ਕੀਤਾ ਜਾਏਗਾ। ਤਾਂ ਤਮਾਮ ਪਲੇਅਰ ਜਿਹੜੇ ਨੇ ਇੱਥੇ, ਜਿਹੜੇ VIPs ਨੇ, ਉਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਮਿਲ ਰਹੇ ਨੇ। Spring Dale ਸੀਨੀਅਰ ਸੈਕੰਡਰੀ ਸਕੂਲ ਦੇ ਮਹਾਰਾਜਾ ਰਣਜੀਤ ਸਿੰਘ ਹਾਕੀ ਅਕੈਡਮੀ, ਜਿੱਥੋਂ ਦੇ ਚਾਰ ਪਲੇਅਰ ਜਿਹੜੇ ਭਾਰਤੀ ਹਾਕੀ ਟੀਮ ਦੇ ਮਹਾਰਾਜਾ ਰਣਜੀਤ ਸਿੰਘ ਹਾਕੀ ਅਕੈਡਮੀ ਤੇ Spring Dale ਦੇ ਸਕੂਲ ਦੇ ਸਟੂਡੈਂਟ ਸੀ। DCP Amrik Singh Pawar ਸਾਹਿਬ ਇੱਥੇ ਨੇ ਤੇ ਪੁਲਿਸ ਦੇ ਉੱਚ ਅਧਿਕਾਰੀ ਸਾਰੇ ਇੱਥੇ ਮੌਜੂਦ ਨੇ। ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਜਿੱਥੇ ਸਾਰੇ ਹਾਕੀ ਪਲੇਅਰਸ ਦਾ ਜਿਹੜਾ ਇਸ ਜਗ੍ਹਾ ਦੇ ਉੱਤੇ ਸਵਾਗਤ ਕੀਤਾ ਜਾ ਰਿਹਾ ਹੈ। ਇਸ ਜਗ੍ਹਾ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਇੱਥੇ ਹਾਕੀ ਪਲੇਅਰ ਜਿਹੜੇ ਨੇ ਅੱਜ ਇੱਥੇ ਪਹੁੰਚੇ ਹੋਏ ਨੇ ਤੇ ਇੱਥੇ ਸਾਰੇ ਹੀ ਸਕੂਲ ਮੈਨੇਜਮੈਂਟ ਵੱਲੋਂ ਇਹਨਾਂ ਪਲੇਅਰਸ ਦਾ ਜਿਹੜਾ ਹੈ ਉਹ ਸਨਮਾਨ ਕੀਤਾ ਜਾਏਗਾ। ਤਾਂ ਕਿਉਂਕਿ ਹਾਕੀ ਦੇ ਵਿੱਚ ਪਹਿਲਾਂ ਪੈਰਿਸ ਓਲੰਪਿਕਸ ਦੇ ਵਿੱਚ ਇਹਨਾਂ ਨੇ ਦੇਸ਼ ਦਾ ਨਾਮ ਉੱਚਾ ਕੀਤਾ ਤੇ ਉਸ ਤੋਂ ਬਾਅਦ ਏਸ਼ੀਅਨ ਜਿਹੜੀਆਂ ਚੈਂਪੀਅਨਸ਼ਿਪ ਹੋਈ ਹੈ, ਉਸ ਦੇ ਵਿੱਚ ਦੇਸ਼ ਦਾ ਨਾਮ ਇਹਨਾਂ ਨੇ ਉੱਚਾ ਕੀਤਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।